ਉਹ ਬੋਕ ਲੱਗੇ ਨਾ ਬੋਕ ਉਹ ਨਾ ਨਾ ਬੋਕ ਲੈਣ ਲੱਗ ਗਏ ਬਈ ਹੁਣ ਉਹ ਬੋਕ ਲੈਣ ਲੱਗ ਉਹ ਬੋਕ ਲੈਣ ਲੱਗ ਗਏ
ਉਹ ਬਾਕ ਤਾਂ ਫੇਰ ਦੀ ਕਿਤੇ ਨਹੀਂ ਜਾਂਦਾ ਲੈ ਤੂੰ ਆਪਣਾ ਦੇ ਬਾਈ ਨੂੰ ਲੈ।
ਕਿਵੇਂ ਕਿਵੇਂ ਗੱਲ ਕਰੀ ਐ
ਉਹ ਤੂੰ ਦੇ ਦੀ ਯਾਰ
ਤਾਂ ਫੜ ਯਾਰ ਮੈਂ ਕੱਚੀ ਗੱਲ ਮੈਂ ਵੀ ਨਹੀਂ ਕਰਦਾ ਹੈਗਾ, ਫੜ ਯਾਰ ਤੈਨੂੰ 12 13 ਜਾਂ ਫੜ ਦੇ ਰੁਪਇਆ 20000 ਲਾ ਯਾਰ
ਨਹੀਂ
ਕੱਚੀ ਜੀ ਗੱਲ ਮੈਂ ਵੀ ਨਹੀਂ ਕਰਦਾ ਹੈਗਾ ਕੋਈ ਜੀ
ਆਹੋ ਜੀ।
ਹੁਣ ਰਾਹ ਪਾ ਯਾਰ ਵੀ ਕਿੱਥੇ ਦੇਣੇ ਆ ਬੱਕਰਾ ਬੱਤੀ ਕਿੰਨਾ ਹੁਣ ਮੈਨੂੰ ਨਹੀਂ ਪਤਾ
ਰੁਪਈਆ 32000
30 ਤੇ ਦੋ
30 ਦੇ ਦੋ
30 ਤੇ 2 ਚਾਚਾ
ਗੂਗਲ ਤੇ ਬੋਲ ਕੇ ਕੱਢ ਲੈਣੇ
ਦਸ ਦਾ ਫਰਕ ਪਿਆ ਜੀ
ਚੱਲਦੇ ਹੁਣ ਬਾਰਾਂ ਦਾ
10 ਦਾ
12000 12000 ਦਾ ਫਰਕ ਹੈ ਚਾਚਾ
ਉਦੋਂ ਆ ਯਾਰ ਹੁਣ ਯਾਰ ਚੱਲ ਦਸ ਬਾਰਾਂ ਲਾ ਲਾ ਯਾਰ
ਚੱਲ ਓਏ
ਕਿਹੜਾ ਬੰਦਾ ਲੈਂਦਾ ਭਾਈ?
ਮੈਂ ਹੀ ਲੈਣਾ
ਇਹੀ ਲੈ ਰਹੇ ਨੇ ਹੁਣ ਤਾਂ
ਠੀਕ।
ਚਾਚਾ ਲੈ ਰਿਹਾ
ਇਹੀ ਰਹਿ ਗਿਆ ਮੰਡੀ 'ਚ
ਜਦੋਂ ਨੋਟ ਖਾਲੋ ਫੜੇਗਾ ਹਾਂ ਬਾਈ ਲੈਂਦਾ
ਅੱਛਾ ਜੀ। ਠੀਕ ਹੈ।
ਹੈ
ਠੀਕ ਆ ਦਬਾਓ।
ਲਓ ਜੀ ਫੜਾ ਟਿੱਕੀ ਦਾ ਬੱਕਰਾ ਦੇ ਯਾਰ
ਨਹੀਂ
ਹੋ ਫਿਰ
ਮਾਰ ਦੇ ਮਾਰ ਦੇ
ਰਾਹ ਦਾ ਪਾ ਦੇ ਵੀਰ ਤੂੰ ਮੈਂ ਕਿਹਾ ਦਿੰਦਾ ਯਾਰ ਇੱਕ ਜੀ ਬੱਕਰੀ ਬੱਕਰੀ ਛੱਡ ਯਾਰ ਤੂੰ ਯਾਰ ਤੀਹ ਵੀ ਛੱਡ ਯਾਰ ਜੇ ਬੱਕਰਾ ਵੇਚਣਾ ਹੁਣ ਤੇਰਾ ਗਾਹਕ ਲੱਗ ਗਿਆ
ਮੈਂ ਤੁਹਾਨੂੰ ਦੱਸਤਾ
30 ਤੋਂ ਥੱਲੇ ਆ ਕੇ ਗੱਲ ਕਰ
ਹਾਂ
ਨਹੀਂ ਵੀਰੇ ਫਿਰ 30 ਤੋਂ ਥੱਲੇ ਨਹੀਂ ਨਹੀਂ
ਹੈ
ਹੁੰਦੀ ਨਹੀਂ ਗੱਲ ਯਾਰ
ਨਾ ਜੀ
ਅੱਛਾ ਬੰਦ ਹੀ ਮਾਰਿਆ
ਵੇਲਾ
ਦੇਖ ਲੋ
ਨਹੀਂ
ਤੀਹ ਦਾ ਯਾਰ ਹੁੰਦਾ ਤਾਂ ਚੱਕ ਦਿੰਦਾ
ਯਾਰ ਜੇ ਹੁੰਦਾ ਹੁਣ ਤਾਂ ਕੱਦਾ ਸਵੇਰ ਦਾ ਝੁੱਬ ਵਿਕ ਜਾਂਦਾ ਇਹ ਇੰਨਾ ਟਾਈਮ ਕਿੱਥੇ ਕੱਢਦਾ ਫਿਰ ਇਹ
ਥੋੜਾ ਹੁੰਦਾ ਬੱਕਰਾ ਵੇਚ ਹੁੰਦਾ ਹੁਣ ਨੂੰ।
ਪੂਰੇ 30000 ਦਾ
ਮੈਂ ਤੂੰ ਕਹੀ ਜਾਂਦਾ ਯਾਰ
ਨਹੀਂ
ਆ ਜਾ ਯਾਰ
ਬਾਈ ਯਾਰ ਬੱਕਰਾ ਦੇ ਯਾਰ
ਨਹੀਂ ਇਹ ਨਹੀਂ ਬਣਨੀ ਹੈਗੀ
ਉਹ ਕਿੱਥੇ ਬਣੂ ਹੁਣ
ਤੁਹਾਨੂੰ ਦੱਸਤਾ ਜੀ ਪੱਕੀ ਗੱਲ
ਕਦੋਂ ਮੈਂ ਬਾਗਾ ਨਾ ਫੇਰ ਉਹਦੀ ਕਹਿਣਗੇ ਉਹ ਫੇਰ ਕਹਿਣਗੇ ਸਾਡਾ ਬੱਕਰਾ ਦਵਾ
ਆ ਖਬਰਾਂ ਫਿਰ ਰਲੇ ਹੋ ਜੇ ਕੰਮ
ਨਹੀਂ ਰਹਿਣਾ ਨਹੀਂ ਯਾਰ ਹੁਣ ਤਾਂ ਗਾਹਕ ਲੱਗੇ ਖੜਾਗਾ
ਤੂੰ 15 ਦਿਨ ਨਾ ਕੁਛ
ਕਿਵੇਂ ਆਪਣਾ ਕਾਹ ਦੇਣਾ ਬੰਦਾ ਤਾਂ ਬਈ ਹੁਣ ਤਾਂ ਗਾਹਕ ਖੜਾ ਗਾ ਯਾਰ ਜਦ ਚੱਲਦੀ ਚੱਲਦੀ ਤੇ ਹਜ਼ਾਰ ਖੰਡ ਪੈ ਜਾਂਦਾ ਹੁੰਦਾ ਯਾਰ
ਹਾਂ
ਗਾਹਕ ਨੂੰ ਵੀ ਪੁੱਛ ਲੈ
ਨਾ ਪੁੱਛੀ ਤੇ ਹਾਂ ਤੂੰ ਗਾਹਕ ਦਾ ਫੀ ਗਿਣ ਜਿਹਾ ਨਾ ਵੀ ਬੱਦਲ ਲੱਗ ਗਏ ਜਿਸੇ ਕਿ ਮੇਰੀ ਬਾਜ ਤੇ ਉਸੇ ਕੋਲ ਲਾਉਂਗਾ
ਨਹੀਂ ਨਹੀਂ
ਕੋਈ ਨਹੀਂ ਪੁੱਛ ਰਿਹਾ ਮੈਂ ਖੁਦ ਲੈ ਕੇ ਆਇਆ ਕੋਈ ਨਹੀਂ ਪੁੱਛ ਰਿਹਾ
ਐਦੋਂ ਘੱਟ ਨਹੀਂ ਵੀਰੇ
ਕੀ ਕਰਾਂ ਹੁਣ
ਆਇਆ ਲਾ ਗਿਆ ਤੇ ਬਾਈ
ਭਰਾ ਬਾਈ ਨੇ ਘਰੇ ਰੱਖਣਾ ਤਾਂ ਪੈਸੇ ਲੱਗਦੇ ਨੇ ਵੀਰੇ ਵਪਾਰੀ ਬੰਦਾ ਤੈਨੂੰ
ਕਰਦੇ ਫਿਰ ਪੱਕੇ ਕੱਚੇ ਦੇ ਇਹ ਆਪਣੇ ਆਇਆ ਉਸ ਰੱਖਣੇ ਕਰੇ ਕੋਈ ਚੱਕਰ ਨਾ ਮੰਨ ਫੇਰ ਜਿਹੜਾ ਗਾਹਾਂ ਵੇਚਣਾ ਹੋਵੇ ਉਹ ਬੰਦੇ ਨੂੰ ਔਖਾ ਹੋ ਜਾਂਦਾ ਵੇਚਣਾ ਗਾਹਾਂ
ਘਰੇ ਰੱਖਣ ਵਾਸਤੇ ਹੀ ਲੈਣਾ
ਹਾਂ
ਚਲਾ ਐ ਵੀ ਦੋ ਬੱਕਰ ਨਵੀਆਂ ਲਾ ਕੇ ਆਪਣੇ ਪੂਰੇ ਕਰ ਦੋ ਨਾ ਹੁਣ ਦੇਣਾ ਉਹ ਦੇਣੀ ਨਹੀਂ ਨਾ ਦੀ ਫਿਰ ਨੰਗਾ ਨੇ ਗਾਹਾਂ ਬਈ ਨਾ ਪੂਰਾ 25 ਦਾ ਬੱਕਰਾ ਹੋ ਗਿਆ ਯਾਰ
ਵੀ ਲੰਘਣਗੇ ਸਾਰੇ
ਨਹੀਂ ਨਹੀਂ ਤੀਹ ਤੋਂ
ਹਾਂ ਠੀਕ ਆ ਹੁਣ ਤਾਂ
ਹਾਂ ਠੀਕ ਆ
ਤੀਹ ਤੋਂ ਘੱਟ
ਠੀਕ ਆ ਯਾਰ ਫਿਰ
ਯਾਰ
ਨਹੀਂ ਵੀਰੇ ਤੀਹ ਤੋਂ ਘੱਟ ਨਹੀਂ ਹੁਣ ਤਾਂ ਠੀਕ ਆ
ਗੱਲ ਮੈਂ ਕੱਚੀ ਗੱਲ ਹੀ ਕਰੀ ਜਾਂਦੇ ਆ ਕਿਉਂ ਨਹੀਂ
ਹੁਣ ਤਾਂ 3000 ਠੋਕਤਾ ਚਾਚੇ ਨੇ ਯਾਰ
ਨਹੀਂ ਨਹੀਂ ਹੋ ਯਾਰ ਇਹ ਤਾਂ ਜਮੀ
ਹੁਣ ਹੁਣ ਕਿਉਂ
ਇੱਕ ਕਹਿੰਦਾ ਇੱਕ ਹੋਰ
ਹੋਰ ਹੀ ਲੈਣੀ
ਹਾਂ
ਇਹ ਪ- ਬੱਕਰਾ ਆਹੀ ਲੈ ਰਿਹਾ
ਹਾਂ ਹੋਰ ਨਹੀਂ ਕੋਈ ਹੈਗਾ
ਨਹੀਂ ਜੀ
ਠੀਕ ਹੈ
ਇਕੱਠ ਕਰਿਆ ਹੋਇਆ ਹੈ।
ਖੜ ਜਾ ਇੱਕ ਮਿੰਟ ਇਹ ਇਕੱਠ ਹੋ ਗਈ ਹੋਇਆ ਹੋਇਆ ਨਾ ਹੁਣ ਮੁੱਲ ਲਗਾ ਰਹੀ ਹੁਣ
ਸਿਰੇ ਦਾ ਮੁੱਲ ਲਾਤਾ ਬਾਈ ਚਲ ਕੋਈ ਨਹੀਂ ਫਿਰ ਮੁੜ ਜੂਗੇ ਕੋਈ ਗੱਲ
ਚਲੋ ਨਾ ਨਾ ਠੀਕ ਹੈ ਚਾਚਾ
ਨਹੀਂ ਖੜ ਜਾ ਖੜ ਜਾ ਖੜ ਜਾ।
ਨਹੀਂ ਦੇ ਬਸ ਹੁਣ
ਜਿਹੜਾ ਮਾੜਾ ਮਾੜਾ ਫਰਕ ਦਾ ਕੱਢ ਨੇ
ਨਹੀਂ ਨਹੀਂ ਚਾਚਾ ਹੁਣ ਨਹੀਂ
ਮੁੰਡਾ ਵੀਡੀਓ ਬਣਾ ਲਾ ਕਾਇਮ ਹੋ ਗਿਆ ਓਏ ਪਰਨਾ ਮੰਨੋ ਇਹਨੂੰ ਯਾਰ ਪਰਨਾ
ਚੱਲ। ਕੋਈ ਨਹੀਂ ਪਰਨੇ ਨੂੰ ਤਾਂ ਕੀ ਆ।
ਕੋਈ ਗੱਲ ਨਹੀਂ ਕੋਈ ਗੱਲ ਨਹੀਂ ਚਾਚਾ
ਪੈਂਤੀ ਹੈ ਫਿਰ ਮੱਥਾ ਮਾਰਾ ਫਾਇਦਾ ਕੋਈ ਨਹੀਂ ਯਾਰ ਹਾਂ ਵੀ ਐ ਮੁਲਕੋ ਮੁਲਕੀ ਹੋਈ ਆਈ ਹੈ ਜੇ ਜਿਹੜਾ ਯਾਰ ਘੜੇ ਘੜੇ ਦਾ ਮਾੜਾ ਮੋਟਾ ਫਿਰ ਮੱਥਾ ਮਾਰੀ ਯਾਰ
ਜੇ ਤਾਂ ਸੌ ਹੀ ਆ ਯਾਰ ਫਿਰ ਤਾਂ ਕੋਈ ਫਾਇਦਾ ਹੀ ਨਹੀਂ ਜੇ ਕੋਈ ਹੋਊਗਾ ਮਾੜਾ ਮੋਟਾ।
ਤੁਸੀਂ ਦੱਸ ਦਿਓ ਨਹੀਂ
15000 ਰੁਪਏ ਦਈਏ ਨਾ ਫੜ ਸਹੀ
ਦੱਸੋ ਤਾਂ ਸਹੀ ਨਹੀਂ
15000 ਹੋ ਫਿਰ
ਦੱਸਤਾ ਹੀ ਤੁਹਾਨੂੰ ਪੈਂਤੀ
ਪੈਂਤੀ ਦਾ ਵਿੱਚ ਹੈ ਨਹੀਂ ਯਾਰ ਯਾਰ ਜੇ ਪੈਂਤੀ ਹੋ ਚੱਕ ਲਿਆ ਯਾਰ
ਫਿਰ ਤੁਸੀਂ ਵੀ ਆਪੇ ਦੇਖੋ ਵੀ ਇੰਨੇ ਦਾ ਵੀ ਨਹੀਂ ਹੈਗਾ 15000 ਦਾ
ਫਿਰ ਤੂੰ ਮੈਂ ਹੋਰ ਬਾਜੂਗਾ ਤੂੰ ਘੱਟ ਨਾ ਤੂੰ ਵੀ ਘੱਟ ਤੂੰ ਵੀ ਘੱਟ ਫਿਰ
ਠੀਕ ਹੈ ਨਾ ਫਿਰ 15000 ਦਾ ਵੀ ਨਹੀਂ ਆਪਾਂ ਵੀ ਦੇਖੋ ਹਜ਼ਾਰ ਘੱਟ ਦੇ ਦਿਓ ਬਸ ਨਹੀਂ
ਤੂੰ ਯਾਰ ਹੋਰ ਪਾ ਲਾ ਫੜ 16 ਦੇ ਦੇ
ਨਹੀਂ
ਹੋਰ ਫਿਰ
ਦੱਸਤਾ ਜੀ ਤੁਹਾਨੂੰ ਹਜ਼ਾਰ ਘੱਟ ਦੇ ਦਿਓ
ਯਾਰ ਮੈਂ ਤਾਂ 16 ਲਾਤਾ
ਨਾ
ਦੇਣਾ ਕਿੰਨੇ ਦਾ ਯਾਰ ਯਾਰ ਉਹ ਯਾਰ ਮੈਨੂੰ ਗੱਡ ਪਰਦੇ ਜਾ ਆ ਦੰਦ ਪੱਟੀ ਦੇ
ਤੂੰ ਹੀ ਆ ਇਧਰਲੇ ਪਾਸੇ ਖੜ ਜਾ ਖੜ ਜਾ ਤੈਨੂੰ ਤੂੰ ਉੱਥੇ ਖੜ ਅਰਸ਼ ਤੂੰ ਫੜ ਆ ਸਰਪੰਚ ਬਾਈ ਤੋਂ ਲੈਤਾ ਦੱਸਣਾ ਇਹਨੂੰ
ਉਹ ਉੱਥੇ ਖੜ ਵੀਰੇ ਤੂੰ ਉੱਥੇ। ਉਧਰ ਕੇ ਖੜਾ ਸੀ।
ਦੰਦ ਪੱਟੀ ਮੱਖਣ ਦੀ
ਲਓ ਬਾਈ ਦੋ ਦੰਦ ਬੱਕਰਾ ਗਾ।
ਦੋ ਦੰਦ ਹੀ ਹੈ
ਕਿੰਨੇ ਦਾ ਹੋ ਗਿਆ ਸਦੀਕ ਇਹ?
26000 ਦਾ
ਫਿਰ ਥਾਪੀ ਤਾਂ ਮਾਰਦੇ ਹੁਣ।
ਹਰ ਗੋਬਾ ਵੀ ਪਕਾਈ ਨਾ ਕਰ ਹੁਣ ਪਰ ਕੀ ਹੁੰਦਾ
ਉਹ ਬਾ ਹੋ ਗਿਆ ਹੁਣ ਉਹੀ ਨਾ ਹੁਣ ਸਰਪੰਚ ਐ ਨਾ ਕਰ ਐ ਨਾ ਕਰ ਦਿਲ ਨਾ ਛੋਟਾ ਕਰ ਰੁਪਈਏ ਗਣ ਕੇ
ਲਓ ਜੀ ਪੈਸੇ ਫੜਾਓ
ਦੁਬਾਰੇ ਦੁਬਾਰੇ ਮਾਰ ਦੁਬਾਰੇ ਮਾਰ ਦੁਬਾਰੇ ਇੱਕ ਹੋਰ ਇੱਕ ਹੋਰ ਮਾਰ ਦੇ।
ਲਓ ਪੈਸੇ ਫੜਾਓ ਪੈਸੇ ਕੋਣ ਦੂ
ਲਓ ਬਾਈ ਪੂਰਾ 26000 ਦਾ ਬੱਕਰਾ ਹੋ ਗਿਆ।
ਗਣਿਆ ਵੀ ਪੈਸੇ
ਕਰ ਲੂ ਕਰ ਲੂ
ਗੂਗਲ ਪੇ ਚੱਲਦਾ
ਚੱਲੂਗਾ ਸਰਪੰਚ ਪਤਾ ਨਹੀਂ ਚੱਲੂਗਾ
ਉਧਰੋਂ ਕੇ ਬਣਾ।
ਬਸ ਠੀਕ ਓਕੇ ਓਕੇ ਓਕੇ
ਜਿਹੜਾ ਕਮਿਸ਼ਨਰ ਸਰਪੰਚ ਨੇ ਗੁੱਸਾ ਨਾ ਕਰੀ ਜਿਹੜਾ ਕਮਿਸ਼ਨਰ ਦਾ ਗੂਗਲ ਪੇ ਆਉਂਦਾ ਹੈ ਸਰਪੰਚ।
ਸਾਡੀ ਵੇਲਾ ਮਾੜੀ ਮੋਟੀ ਅਸੀਂ ਤਾਂ ਦੇਣ ਨੂੰ ਤਿਆਰ ਆ ਤੂੰ ਲੈਂਦਾ ਨਹੀਂ
ਸਾਨੂੰ ਵੀ ਲੈ ਲਈ ਵਿੱਚ ਦੱਸ ਅਸੀਂ ਤੇਰੇ ਜੇਠ ਲੱਗਦੇ ਹਾਂ।
ਪੰਜ ਹੋਰ ਛੇ ਆਹ ਕੰਮ ਹੋ ਗਿਆ ਕੰਮ
ਖੜ ਜਾ ਇਹਨੂੰ ਇਹਨੂੰ ਕਰ ਲਾ ਥੱਲੋਂ ਕੱਢ ਲਾ ਥੱਲੋਂ ਕੱਢ ਲਾ
ਥੱਲੋਂ ਕੱਢ ਲੈ ਨਾ ਨਾ ਤੂੰ ਸਰ ਦੇ ਦੇ
ਸਦੀਕ ਕੀ ਫਾਇਦਾ ਤੂੰ ਕਹਿੰਦਾ ਮੈਂ ਸਰਪੰਚੀ ਕਰਾਂ
ਖੜ ਖੜ
ਉਹਨੂੰ 500 ਦੇ ਦੇ ਪਹਿਲਾਂ
ਇੱਕ ਮਿੰਟ ਮੈਂ
ਦੋ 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 ਸੌ ਦੇ ਕੱਢੇ ਇੱਕ ਸੌ ਦਾ ਕੱਢ ਲੈ।
ਯਾਰ 200 100 ਦਾ ਦੇ ਦੇ
ਇਹ ਹਾਂ ਇਹ
ਆ ਲੈ ਆ 500
ਲੈ 1000 ਹੋ ਗਿਆ
ਹਾਂ ਆ ਹਜ਼ਾਰ ਆ ਹੋ ਗਿਆ।
ਇਹ ਕਿੰਨਾ ਹੋ ਗਿਆ ਬਈ ਹੁਣ
ਆ 1000 ਹੋ ਗਿਆ
ਕਿੰਨਾ ਹੋ ਗਿਆ ਇੱਧਰ
ਆ ਕਹਿੰਦਾ ਮੈਂ ਦੋ ਤਿੰਨ ਤਿੰਨ
ਦੋ
ਸੱਤ ਹੋ ਗਿਆ
ਚਾਰ ਪੰਜ ਛੇ ਸੱਤ ਅੱਠ ਨੌ
10 11
11 12 13
ਦਸ ਗਿਆਰਾਂ ਬਾਰਾਂ ਤੇਰਾਂ
15 18 19 20 21 22 22 23
ਇੱਥੋਂ 100 ਕੱਢ ਲੈ 20 ਕਰ ਲੈ ਪੂਰਾ। ਬਾਈ ਤੇਈ ਚੌਵੀ ਪੱਚੀ ਹੋ ਹੈ
24 25 2500 ਹੋ ਗਏ।
ਕਿੰਨਾ ਆ ਗਿਆ ਜੀ 9500
ਪੱਚੀ ਦੇ ਸੱਤ
ਉਹ ਕਿੰਨਾ ਹੈ?
ਆ ਗਿਆ
ਬਾਕੀ
ਦੁਬਾਰੇ ਗੱਲਾਂ ਸਦੀਕ ਹੱਥ ਵਾਲੇ।
ਇਹਨੂੰ ਅੱਠ ਪਾਸਾ
7 7 ਦੇ 25 95 ਹੋ ਗਿਆ।
ਕੋਈ ਗੱਲ ਨਹੀਂ ਸਰਪੰਚ ਯਾਰ ਤੇਰੇ ਨਾਲ ਥੋੜਾ
ਮੁੜ ਕੇ ਜਾਣਾ ਹੋਇਆ ਜੀ ਲੱਗਦਾ ਹੋਣਾ ਹੈਨਾ ਐ ਕਹਿੰਦਾ ਕਿੰਨੇ ਕਿੰਨੇ ਜਾਣਾ ਮੁੜ ਕੇ ਯਾਰ ਅਬ ਆਹ ਬੱਕਰੀ ਦਾ ਜਿਹੜਾ ਯਾਰ ਐ ਪੁੱਛੀਏ
ਕਿਵੇਂ ਗੱਬਣ ਗੁੱਬਣਾ ਬਾਈ ਇਹ?
ਹਾਂ ਬਈ ਗੱਬਣ
ਠੀਕ ਹੈ।
ਆ ਕਾਰੀ ਪੱਤਾ ਪੱਕਾ ਕਾਰੀਗਰ ਹੈ ਚੇਪਾ ਮਾਰ ਕੇ ਦੇਖਾ ਮਖਿਆ ਵਾ ਕਦਾ
ਰੱਬ ਗੱਬਾ ਬੱਕਰੀ ਯਾਰ। ਬਾਗੋ ਜਿੱਬਾ ਮਾਰਨਾ ਢਾਈ ਮਹੀਨੇ ਗੱਬਣਾ ਬੱਕਰੀ ਯਾਰ।
ਨਾ ਬੱਤਾ
ਮੈਂ ਦੱਬ ਗੱਬੀ ਕਿਹਾ ਜਾ ਪਾਣੀ ਵਾਲੀ ਵਾਧੂ ਦੋ ਹਜ਼ਾਰ ਦਸ ਦਿਨ ਐ ਪੁੱਛੀਏ ਮੰਨ ਲਾ। ਹਾਂਜੀ ਕੀ ਮੰਗੇਗਾ?
ਇਹਦਾ ਮਾਰੇ ਦਾ 20000 ਆ
ਦੇਣਾ ਕਿੰਨੇ ਦੀ ਯਾਰ? ਦੇਣੀ ਕਿੰਨੇ ਦੀ ਹੈ ਸਹੀ ਕੱਢ ਯਾਰ।
18000
ਸਹੀ ਕੱਢ ਸਹੀ।
ਰੇਟ ਇਹ ਬਹੁਤ ਮੰਗ ਰਹੇ ਆ।
ਮੰਗੀ ਜਾਂਦੇ। ਇੱਥੇ ਮੰਗੀ ਗਏ 40 40 ਹਜ਼ਾਰ। ਦੱਸੋ ਜੀ।
ਮੈਂ ਦੱਸਦਾ ਹੁਣ ਤੁਸੀਂ ਦੱਸ ਦੋ।
ਇਹ ਵਿਚਾਰਾ ਗਰੀਬ ਹੁੰਦਾ ਤੂੰ ਵੀ ਗਰੀਬ ਹੈ ਮੈਂ ਵੀ ਗਰੀਬ ਹੈ। ਥੋੜੀ ਦੇ ਨਾਲ ਹੀ ਬਣਦੀ ਹੈ।
ਉਹ ਜਿੰਨਾ ਮਾਲ ਆ ਉਹ ਹਿਸਾਬ ਨਾਲ ਲੈ ਜਾ ਮੈਂ।
ਕਿੰਨੇ ਬੜਾ ਤੂੰ ਲਾਇਆ?
ਹਾਂਜੀ।
ਹਾਂ ਹਾਂ
ਮੈਂ 10000 ਰੁਪਏ। ਧੱਕਾ ਦਾ ਹੁਣ ਇਹਨੇ 20000 ਮੰਗ ਰਿਹਾ।
ਬੱਚਾ ਆਉਂਦਾ ਤਾਂ
ਉਹ ਕਿਹੜਾ ਸਹੀ
ਚਲ ਕੋਈ ਨਹੀਂ ਕੋਈ ਨਹੀਂ। ਕਿੰਨੇ ਪਾਉਣੇ ਫਿਰ ਸਹੀ ਦੱਸ
ਤੂੰ
ਸਾਰੀ 11000 ਦੀ।
ਮਾੜਾ ਮਾੜਾ ਸਦੀਕ ਤੂੰ ਵੀ ਦੇਖ ਵਿੱਕੀ
ਠੀਕ ਹੈ ਦੇਖ ਯਾਰ।
ਹਾਂ
ਹਾਂ ਮੇਰਾ ਪਾ ਦੇ ਕਰਨਾ
ਇੱਕ ਦਾਦਾ
ਤੂੰ ਜੋੜੇ ਦਾ ਹੀ ਬੋਲ ਯਾਰ।
ਮੈਂ ਤਾਂ ਤੈਨੂੰ 18000 ਦੀ ਗਿਆ ਵੀ ਪਾ ਦੇ ਹੋ ਦੱਸ ਮਹਿੰਗੀ ਆ ਤੈਨੂੰ।
ਕਹਾਣੀ ਖਤਮ ਕਰ।
ਨਹੀਂ ਬੱਕਰੀ ਬਾਪੂ ਹਿਸਾਬ ਨਾਲ
ਦੱਸ ਵੀ ਮੈਨੂੰ। ਦੱਸ ਕੇ ਕਰੀ ਹਾਂ
ਨਾ ਤੈਨੂੰ ਤੈਨੂੰ ਦੱਸ ਕੇ ਕਹੂੰ।
ਹਾਂ
ਜੇ ਤੂੰ ਮਿੰਟ ਹਟ ਜਾ।
ਉਹਦਾ ਗਾਣਾ ਤੂੰ ਸਿੱਟੀ ਜਾਵੇਂ ਨਾ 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 ਨਾ।
ਜਦ ਇੱਕ ਮਿੰਟ ਖੜ ਜਾ ਮੈਂ ਜੇ ਪੈਸੇ ਪਾਏਗਾ ਤੂੰ ਗਹਾਦਰ ਜੀ।
ਬਸ।
ਹਾਂ।
ਕੋ ਬਈ ਇਹ ਤੈਨੂੰ ਬਿਲਕੁਲ ਹੈ ਜੀ।
ਨਾ ਠੀਕ ਆ ਪੁੱਗਦੀ ਆ ਲੈ ਲਈ ਨਹੀਂ ਰਹਿਣ ਦੀ।
ਨਹੀਂ ਰਹਿਣ ਦੇ ਦੇ ਲੱਗੀ ਤੂੰ ਬਾਪ ਹੋਈ ਹੈ।
ਲੱਭਣਾ ਸੂਆ
ਤੈਨੂੰ ਮਾਰਨਾ ਨਹੀਂ ਪਰ ਮੈਂ ਲੈ ਫੜ। ਤੇ 12000 ਦੀ ਹੋ ਗਈ ਯਾਰ ਉਹ ਵਿਚਾਰਾ ਲੋਕ
ਇਹ ਕਿੱਥੋਂ
ਉਹ ਨਹੀਂ।
ਖਬਰ ਦੇ ਫਿਰਦੀ ਯਾਰ
ਲਾਇਆ ਨਹੀਂ ਮੈਂ।
ਹੈਂ?
ਨਹੀਂ ਨਹੀਂ ਨਾ।
ਕਿਉਂ?
ਉਹ ਇਹ ਦੱਸਦਾ
ਮਹਿੰਗੀ ਹੈ।
ਹਾਂ
ਉਹ ਇਹਦਾ ਮੈਂ ਮੈਂ ਲਊ ਕੋ ਚੁੰਗਦਾ।
ਉਹ ਚੰਗਣਾ ਚੰਗਾਉਣ ਵਾਲੇ ਵੀ ਸਾਡੇ ਕੋਲ ਹੈਗੇ ਨੇ ਬੱਕਰੀਆਂ ਰੱਖੀਆਂ ਨੇ ਅਸੀਂ ਕਿਹੜਾ ਮੇਮਣੇ
ਉਹ ਤਾਂ ਚੁੰਗ ਚੁੰਗਣਾ ਲੈ ਚੁੰਗਣਾ ਲੈ ਲੈ ਉਹ ਇਹ ਨਹੀਂ ਯਾਰ ਪੁੱਗਦਾ ਲੱਤਾਂ ਪੁੱਗਦੀ ਤੇ ਇਹ
ਜਾਂ ਨਹੀਂ ਬਾਰਾਂ ਲੋਟ ਆ ਫਿਰ ਯਾਰ
ਬਸ ਇਹ ਗੱਲ ਤਾਂ ਹੈ
ਹਾਂ ਇਹਨਾਂ ਦੰਦਾ ਵੀ ਨਹੀਂ
ਤਾਂ ਕੋਈ ਬ- ਵੱਧ ਕੇ ਲੋੜ
ਹਾਂ ਨਾ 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 ਬਹੁਤ ਜ਼ਿਆਦਾ
ਨਹੀਂ ਉਹ ਕਹਿੰਦਾ ਪੈਸੇ ਵਾਲੇ ਲੱਗ
ਲੈਣਾ ਛੇ ਲੈ ਲੈਣਾ
ਲੱਗਦਾ ਨਹੀਂ ਹੈਗਾ ਲੋਟ।
ਉਹ ਲੋਟ ਹੈ ਆ ਕਰ ਤੂੰ ਦੱਸਣਾ ਵੀ ਜਨਾਬ ਤੀਹ ਤੋਂ ਤੀਹ ਕਹੀ ਜਾਂਦਾ ਯਾਰ।
ਜੋੜੀ ਪਾ
ਆ ਲੈ ਜੀ 16000 ਦੀ ਜੋੜੀ।
ਹੈ 16000
ਉਹ 5-5000 ਰੁਪਈਆ ਲਾ ਰਹੇ ਨੇ ਤੇਰੇ ਤੇ ਕਿੱਧਰ ਨੂੰ ਕਮਾਈ ਜਾਂਦਾ ਚੱਲ ਕੋਈ ਗੱਲ ਨਹੀਂ ਫੇਰ ਨਾ ਵੇਚ ਭਾਈ ਤੇਰੀ ਚੀਜ਼ ਆ।
ਉਹ ਤੇ ਇਹ ਬਈ ਮੈਂ ਤਾਂ ਵੇਚਦੀ ਨਹੀਂ। ਥੋੜਾ ਇਹ ਸਰੀ ਸਲਾਈ ਇਹਦੀ। ਇਹ ਤੇ ਇਹ ਨਹੀਂ ਹੋਊ ਇਹਦੇ ਬੱਕਰੀਆਂ ਲੈਣ ਨਹੀਂ ਆਇਆ ਤਾਂ ਬੱਚੇ ਦੇਖਣਾ
ਕੋਈ ਸਾਈਦਾ ਨਾ ਦੇ ਗੁੱਸਾ ਗਿਆ ਹੁਣ ਮੰਗ ਦੁਬਾਰੇ ਮੰਗ।
ਉਹ ਮਰੀ ਮੰਗ ਵੱਧ ਮੰਗਣਾ
ਨਾ ਨਾ ਦਵਾ ਹੈ
ਚੜ ਗਿਆ ਦੁਬਾਰੇ ਮੰਗ।
ਕਰਮਾਂ ਦੀ ਵਿਕਦੀ ਆ ਉਹਦੇ।
ਦੇਖ ਲੈ ਮ-
ਵੇਖ ਲੈ
ਸਹੀ ਦੱਸ ਸਹੀ ਦੇਖੀਏ
ਮੰਡੀ ਰੰਡੀ ਇਹ ਨਹੀਂ ਪਤਾ ਹੁੰਦਾ
ਹੈ
ਸਹੀ ਦੱਸ ਸਾਰਾ ਕੁਝ ਛੱਡ ਕੇ।
ਇਹ ਪਹਿਲੀ ਵਾਰ ਬੱਕਰੇ ਰੱਖਣੇ ਤੇਰੇ ਨੇ
ਹੁਣ ਤਾਂ ਮੈਂ
ਹਾਸੀ ਆ ਨਾ।
ਜਾਂ 15 ਹੀ ਬੱਕਰੀ ਦੇ ਦੂੰਗਾ ਮੈਂ ਜਾਣੀ ਬਸ ਹੋ ਦੱਸ
11000 ਦੀ ਦੇ ਦੇ।
ਉਹ ਤੂੰ ਵੱਡ ਨਹੀਂ ਕਰ
ਉਹ ਤੂੰ ਬੰਦਾ ਕਬਜ਼ਾ ਤਾਂ ਮਰੀ ਯਾਰ ਤੂੰ
ਉਹ ਭੱਜ ਲੈਂਦੇ ਨੂੰ ਭੱਜ ਕੇ ਜਾਊ ਕਿੱਥੇ?
ਉਰੇ ਆ ਉਰੇ ਆ
ਇਹਦਾ 10000 ਰੁਪਏ
ਕਿੱਧਰ ਗਿਆ ਚਮਕੀਲਾ?
ਆ ਖੜਾ।
ਚਮ ਚਮਕੀਲੇ।
ਠੀਕ ਹੈ ਪੁੱਛ ਬਾਈ ਉਹਨੂੰ।
ਬੋਲ ਕਿੰਨੇ ਦੀ ਵੇਚਦਾ?
ਵੇਚ ਚਮਕੀਲਾ ਜਾ ਵੇਚ ਵੇਚ ਜਾ ਵੇਚ
ਕੀ ਲਾ ਤੈਂ
ਮੈਂ ਤਾਂ 12 ਲਾਇਆ ਬਈ।
ਪੁੱਛ ਲੈਣੀ ਲੈਣੀ
ਹਾਂ ਹਾਂ ਹਾਂ।
ਹਾਂ ਹਾਂ
ਲੈ ਲਈ ਦਲਾਲੀ ਤਾਂ ਤੂੰ ਹੀ ਲਏਗਾ ਮੈਂ ਨਹੀਂ ਕੁਛ 13000 ਦੇ ਦੇ
ਨਾ ਕੋਈ ਗੱਲ ਨਹੀਂ
ਨਹੀਂ ਨਹੀਂ।
ਉਹ ਵੇਚ ਲਾ ਬਾਲੀ ਕਾਲੀ।
ਉਹ ਨਹੀਂ ਉਹ ਨਹੀਂ ਉਹ ਨਹੀਂ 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 ਨਹੀਂ
ਉਹ ਠੀਕ ਵਿਕਦੀ ਆ।
ਲੱਗੇ ਹੋਏ ਨੇ
ਪਛਤਾਵਾ ਤੁਸੀਂ ਬੋਲੋ ਨੂੰ।
ਮੰਨ ਲਓ ਖਰਚਾ ਫੜਾ ਦੀ।
ਇਹ ਲੱਗਦੇ ਪਤਾ ਹੜਕਾ ਮੂਹਰੇ
ਠੀਕ ਆ। ਠੀਕ ਆ ਦੇ ਦੋ ਵਧੀਆ ਰਹੋਗੇ।
ਖਾ
ਮੈਂ ਪੁੱਛ ਲਿਆ ਉਹਨੂੰ ਬਾਈ ਨੂੰ
ਤੈਨੂੰ ਪੁੱਛ ਰਿਹਾ ਮੈਂ ਉਹਨੂੰ ਨਹੀਂ ਪੁੱਛਦਾ।
ਉਹ ਬਾਈ ਤੁਸੀਂ ਕਿਵੇਂ ਰੱਬ ਹੁਣ?
ਹੂੰ?
ਖਮਸ।
ਮੈਂ ਇਹ 15 ਹੀ ਰਹਿ ਜਾ ਮੈਂ ਬਸ ਉਹ ਤਾਂ
ਨਾ ਤੇਰੀ ਬੱਕਰੀ ਪੰਜ ਦੇ ਕੇ ਯਾਰ। ਜੇ ਤੂੰ 20 ਮਿੰਟ ਲਈ ਫਰੀ ਯਾਰ।
ਕਿੱਥੇ ਉਹ ਬੰਦੇ ਕਿਉਂ ਉਹ ਬਸ ਠੀਕ ਹੈ ਤੇਰੇ ਉਹ ਗਰੀਬ ਬੰਦੇ
ਮਾਰ ਮਾਰ ਰੁਜ਼ਗਾਰ ਦੇ ਮੈਂ ਝੂਠ ਨਹੀਂ ਮਾਰਦਾ
ਚੱਲ ਮਾੜੀ ਜੀ ਹੋਰ
ਕਾਹਨੂੰ ਘੜੀਸੀ ਫਿਰਦਾ ਉਹਨੂੰ ਬਾਈ ਨੇ ਲੈਣੇ ਆ
ਉਹ ਐ ਕਰ ਖੜ ਜਾ ਇੱਕ ਮਿੰਟ ਜਾਂ ਤੂੰ ਡਰਦਾ ਜਿਹੜੀ ਗੱਲੋਂ ਮੈਂ ਤੇਰੇ ਤੇਰੇ ਮਨ ਚ ਪਾਲਾ ਮੇਰਾ ਪਾਲਾ ਹੈਗਾ ਤੂੰ ਨਾ ਦੀ ਮੈਂ ਤੂੰ ਆਪੇ ਲੈ ਲੂੰਗਾ।
ਮਾੜੀ ਜੀ ਹੋਰ ਚੱਕ
ਨਹੀਂ
ਨਾ ਦੇ ਚੱਲ ਚੱਲ ਹੋਰ ਦੱਸ ਬਸ
ਤੂੰ ਤੇਰਾ ਦੀ ਬੱਕਰੀ ਦੇ ਯਾਰ।
ਉਹ ਨਹੀਂ
ਨਹੀਂ ਤੇਰਾ ਮੈਨੂੰ ਤੇਰੇ ਮਨ ਚ ਪਾਲਾ ਯਾਰ।
ਠੀਕ ਆ ਨਾ ਦਿਓ ਤੁਸੀਂ ਕੁਛ।
ਇਹ ਸਾਨੂੰ ਨਾ ਦੀ ਮੈਨੂੰ ਇਹ ਤਾਂ ਰਹੂ ਬਾਈ ਜੋ ਮੈਂ ਹੈਂ?
ਉਹ ਸੋਡੇ ਵਾਲੇ ਨਾਲ ਕੀ ਇਹ ਕਿਤੇ ਤਰਜੂ ਇਹ?
ਤੇ ਦਈਏ ਤੇਰਾ ਹਜ਼ਾਰ ਰੁਪਏ ਦਰਦਾ।
ਨਾ ਨਾ
ਲੈ ਹੁਣ ਉਹਦਾ ਵੀ ਛੋੜ ਕਰ ਤੈਨੂੰ।
ਇਹਦੇ ਰੱਸੀ ਫੜਾ ਹੱਥ ਤੇ ਲੈ ਜੂ ਆਪਣੀ
ਲਿਆ ਚਲੋ ਓਏ ਆਓ ਚਲੋ ਚਲੀਏ ਫਿਰ
ਉਰਿਆ ਉਰਿਆ ਕੱਚਾ ਮੁੱਲ ਲਾਉਂਦਾ ਉਰਿਆ ਲੈ ਮੈਂ ਦੋਨੋਂ ਤੋਂ ਲਊਂਗਾ ਸਾਢੇ ਤੇਰਾਂ ਹਜ਼ਾਰ ਦੀ ਹੋ ਗਈ ਯਾਰ ਲੈ।
ਨਹੀਂ ਨਹੀਂ।
ਲੈ ਹੁਣ
15 ਹੀ ਬੱਕਰੀ ਤਾਂ ਸਰਕਾਰ ਨੇ
ਫਿਰ ਇਹਨੂੰ ਛੱਡ ਬਈ ਤੈਨੂੰ- ਇਹਨੂੰ ਛੱਡ ਦੂੰ ਫਿਰ ਮੈਂ ਤੇ ਤੇਰੇ ਕਨੀ ਆਹੂੰ
ਹੂੰ
ਹਾਂ ਫਿਰ ਤੇਰੇ ਕਿ ਨਹੀਂ ਹੂ
ਸਾਰਾ ਤੇਰੇ ਬੋਝ ਪਊ
ਜਾ ਕਰ 15 ਹੀ ਪਾ ਬੋਝ ਮੇਰੇ ਤੇ ਸਾਰੇ। ਚੱਲ ਪਾ ਦੇ ਮੇਰੇ ਤੇ ਬੋਝ ਸਾਰੇ
ਲਿਖਾਈ ਵੀ ਹੂੰ ਤੇਰੀ। ਮੈਂ ਵੀ ਕਰੂੰ ਜਾਂ ਲੂੰਗਾ ਇਹਦਾ ਫਿਰ ਆ ਖੜ ਜਾ ਇੱਕ ਮਿੰਟ ਉਹ ਤਾਂ ਖੜ ਜਾ ਮਾੜਾ ਜਿਹਾ ਰੁਕ ਜਾ ਮਾੜਾ ਜਿਹਾ ਰੁਕ ਜਾ ਉਰੇ ਕਰ ਇਹ
ਹੈ ਲਿਖਾਈ ਵੀ ਮੈਂ ਹੀ ਕਰਾ ਦੂੰ ਜਾਂ ਮੈਂ ਲਿਖਾਈ ਵੀ ਕਰਾ ਦੂੰ। ਮੈਂ ਸਾਰੇ ਰਾਹ ਸਿੱਧੇ ਕਰਤੇ ਤੈਨੂੰ ਜਾ
ਦੇ ਉਹ ਦੇ ਦੇ ਕਰ ਦੇ ਤੂੰ
ਕਰੇ ਲੈ ਦੀ ਕਿੰਨ ਕਰੇ ਲੈ ਦੀ
ਤੇਰਾਂ
14000 ਦੀ ਫਸਾਈ ਫੜਾ ਦੇ ਯਾਰ ਚੱਲ
ਤਾਂ ਚੌਂ ਫੜ ਤੇਰੇ ਕਰੀ ਤੇ ਸਾਰਾ ਤੇਰੇ ਵਜਣਾ ਹੁਣ
ਨਾ ਸਾਰਾ ਬਾਜ ਮੈਂ ਤੇ ਕਰਕੇ ਨਹੀਂ ਕੰਮ ਕਰਦਾ ਹੁੰਦਾ ਬਾਈ।
ਆਹੇ ਨਹੀਂ ਭਾਈ ਕੰਮ ਹੁੰਦਾ ਆਏ ਨਹੀਂ ਹੁੰਦਾ
ਹੋ ਗਿਆ ਬੰਦਾ ਚਲੋ ਕਦੇ ਨੇ ਏ ਕਰੀ ਨਾ
ਆਏ ਤੇ ਚੱਲ ਜਾ ਫੜਾ ਓਏ ਬੱਕਰੀ
ਹੋਰ ਯਾਰ ਨਾ ਤੁਸੀਂ ਸ਼ਰਮ ਮੰਨੋ ਵੀ ਆਪਣੇ ਬੰਦੇ ਆਪਣਾ ਸੌਦਾ ਕਰਾਉਂਦੇ ਆ।
ਤੂੰ ਹੀ ਤਾਂ ਕਰ ਹੁਣ ਇੰਨੇ ਬੰਦੇ ਖੜੇ ਇੰਨੇ ਬੰਦਿਆਂ ਦੇ ਖਾਲੀ ਮੋੜੇਗਾ
ਨਾ ਤੇਰੇ ਕਰੀ ਸਾਰਾ ਬਹੁਤ ਤੇਰੇ ਤੇ ਆ ਹੁਣ।
ਉਹ ਲੈ ਲਈ ਤੂੰ ਉਹਦਾ 100 ਰੁਪਏ ਕਿਹੜਾ ਲੈਣਾ?
ਆਹ ਨਹੀਂ ਚੱਲਦਾ ਯਾਰ ਫਿਰ ਮੈਂ ਲੱਭ ਤੇਰੇ ਫਿਰ ਰਹੇ।
ਪਤਾ ਨਹੀਂ ਆਇਆ ਮੈਨੂੰ ਆ ਨਹੀਂ ਆ ਗਿਆ ਸਰਪੰਚ ਬੋਲ
ਤੇਰੀ ਸ਼ਰਮ ਮਾਰ ਗਈ ਮੈਨੂੰ।
ਉਹ ਕੋਈ ਨਹੀਂ ਉਹ ਗਰੀਬ ਹੀ ਆ, ਓਏ ਤਾਂ
ਦੋ ਲਿਖੇ ਉਹਨੇ ਦੋ
ਨਹੀਂ ਮੈਂ ਤੇਰੀ ਸ਼ਰਮ ਨੂੰ ਮਾਰਾਂ ਬੱਕਰੀ ਦੇ
ਹਾਂ ਦੋ ਲਿਖੇ ਹੋਏ ਨੇ।
ਇਹ ਤਾਂ ਹੁਣ ਉਹਨੂੰ ਇਹਨਾਂ ਦਾ ਸੌ ਪੰਗਾ ਨਾ ਉਹ ਤਾਂ ਹੀ ਮੈਂ ਉਹਨੂੰ ਪੁੱਛੀ ਜਾਂਦੇ ਗੱਡਿਆਂ ਨੂੰ ਕਿਉਂ ਪੁੱਛਦਾ ਵੀ ਵੀ ਦੇ ਦੇ ਭਾਈ।
ਨਹੀਂ ਮੈਂ ਧਰਮੀ ਤੇਰੀ ਮਾਰ ਗਈ ਚਲ ਮਹਾ ਕੋਈ ਨਹੀਂ ਯਾਰ ਹਾਂ ਇੱਕ ਆ ਗੁਜ਼ਾਰਾ ਕਰੀ ਯਾਰ
ਕੋਈ ਨਾ ਉਹ ਤੈਨੂੰ ਇਹਨੂੰ ਕੀ ਆ ਇਹ ਇਹਨੂੰ ਇਹਨੂੰ ਨਹੀਂ ਪਤਾ
ਸਦੀਕ ਕਿਸੇ ਨਾ ਕਿਸੇ ਦੀ ਸ਼ਰਮ
ਹੈ
ਜੱਟ ਦਾ ਤਾਂ ਇਹ ਨਹੀਂ ਪਤਾ ਕਹਿੰਦਾ ਗੰਨਾ ਨਹੀਂ ਦਿੰਦਾ ਪਹਿਲੀ ਦੇ ਦਿੰਦਾ।
ਖੜ ਜਾ ਸਹੀ।
ਇਹ ਝੂਠੀ ਗੱਲ ਥੋੜੀ ਕਿਸੇ ਨੇ ਕਹੀ ਇਹ ਉਹ ਜੱਟ ਆ ਇਹ।
ਆ ਫੜ ਅੱਗੇ ਬਣੀ।
ਕੋਈ ਨੂੰ ਗਿਣ ਲੈ।
ਪੈਸੇ ਬਿਠਾ ਬਾਈ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਉਹਦੇ ਤਾਂ ਵੇਲੀ ਹੀ ਰਹਿ ਗਈ ਹਨਾ।
ਇੱਕ ਮੇਮਣਾ ਜਾ ਦੋ
ਤੇਰਾ ਸਾਂਝਾ ਦਾ ਨਾ ਖੜਾ ਉਹਨੂੰ ਖੜਾ ਹੈ।
ਹੂੰ ਹੂੰ।
ਰਾਮੇ ਨੇ ਸਾਰੇ ਚੱਲ
ਇਹ ਸਭ ਬੱਚੇ ਹੋ
ਨਾ ਮੈਂ ਮਹਾਰ ਦੇ ਆਰ ਦੁਕਾਨ ਤੋਂ ਕਰਨਾ ਮੈਂ ਕਿ ਸਾਂਝੀ ਬਾਕੀ ਕਰ ਲੈ
ਆ ਚੱਲ ਕੋਈ ਨਹੀਂ
ਗਿਆਰਾਂ ਬਾਰਾਂ ਤੇਰਾਂ ਚੌਦਾਂ ਠੀਕ ਹੈ ਜੀ।
ਮੈਂ ਦੀ ਮਾਂ ਤੇਰੀ ਆ।
ਮੇਰਾ ਹੁਣ ਕਿੰਨਾ
ਜਾ ਅੱਠ ਹਜ਼ਾਰ ਦਾ ਪਵਾ ਜਾ ਹੁਣ ਤੈਨੂੰ ਸਹੀ
ਨਾ ਮੈਂ ਤੈਨੂੰ ਕੱਲ ਇੱਕੋ ਕਹਾ ਯਾਰ ਸਹੀ ਦੱਸੂਗਾ ਮੈਂ ਤਾਂ ਆਪਦਾ ਲਊਂਗਾ ਵੀ ਦਰਾਜੀ ਵੀ ਨੂੰ ਦੱਸੂ ਨੂੰ।
ਦਲਾਲ ਕੀ ਨਹੀਂ ਮੈਂ ਬੜਾ ਖੋਲ ਲਾ ਬਈ ਆਪਦੀ।
ਹਾਂ।
ਦੋ ਸੌ ਦੱਸ ਲਊਂਗਾ।
ਦੋ ਸੌ ਲਊਂਗਾ
ਦੋ ਸੌ ਦੇ ਲਊਂ ਚਾਰ ਸੌ ਰੁਪਏ ਬਣਾਉਂਗਾ ਬੱਕਰੇ ਚੋਂ ਯਾਰ ਕਹਿ ਕੇ ਬਣਾਉਂਗਾ ਪੂਰੇ ਕਰ ਯਾਰ ਕੋ ਬਈ ਆਪਾਂ ਠੱਗੀ ਥੋੜਾ ਮਾਰਨੀ
ਹੂੰ
ਨਾ ਨਾ ਜਿਹੜੇ
ਯਾਰ। ਲਾ ਸਾਢੇ ਛੇ ਦਾ ਹੋ ਗਿਆ।
ਨਾ ਨਾ।
ਉਹਦੇ ਸਾਢੇ ਅੱਠ ਐਂ ਕਿ ਭਾਈ ਦਾ ਮਖਾ ਲੜਦਾ ਸੱਤ ਹਜ਼ਾਰ ਦਾ ਬੱਕਰਾ ਹੋ ਗਿਆ ਉਹ ਰੱਖ ਲਿਆ ਪਰਾਂ ਉਹਦੇ ਤਾਂ ਨਾ ਯਾਰ।
ਉਹ ਨਹੀਂ ਨਹੀਂ ਉਹ
ਲਿਖਾਈ ਤਾਂ ਉਹ ਕਰਾਊਗਾ।
ਹਾਂ ਹਾਂ ਹਾਂ।
ਕੌਣਾ ਹਾਂ ਮੈਂ ਲਿਖਿਆ ਹੈ ਤੋ ਹੋਗੀ
ਆਪਣੀ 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 ਆਪਣੀ।
ਆਏ ਹਾਏ ਹਾਏ ਬਾਈ ਗੱਲ
ਉਹ ਸਾਂਝੀ ਕਰਾ ਲਈ ਐਂ ਕਿਉਂ ਕਰਨਾ ਹੈ?
ਤੋ ਤੋ ਹੋ ਲਿਖਿਆ ਜੀ ਤੋ ਬੱਕਰੀਆਂ ਕੰਮ ਤੂੰ ਵੀ ਲੱਗਿਆ ਕਰਨ ਲਿਖਿਆ ਹੀ
ਉਹ ਸਾਂਝੀ ਹੋ ਜੂ ਯਾਰ ਸਾਂਝੀ ਹੋ ਜੂ ਤਾਂ ਫੜ ਸੱਤ ਹਜ਼ਾਰ ਦਾ ਹੋ ਗਿਆ।
ਦੇਖ ਇੱਕ ਮਿੰਟ।
ਸਾਂਝੀ ਲਿਖਾਈ ਹੈ।
ਪੈਸੇ ਕਰੂੰਗਾ ਗੂਗਲ ਪੇ ਜੇ ਗੂਗਲ ਪੇ ਚੱਲਦਾ ਕੈਸ਼
ਕਰਦੀ
ਨਾ ਮੇਰੇ ਮੇਰੇ ਕੋਲ ਪਈ ਨਹੀਂ
ਨਹੀਂ ਹੈ
ਆਹ ਕਰਦੀ ਤੇ ਕਰਦੀ ਕਿ ਜੋ ਕਰਾ ਲਈ
ਮੇਰੇ ਕੋਲ ਮੇਰੇ ਕੋਲ ਲੜੂਆ ਆ ਲੜੂਆ ਮੋਬਾਈਲ ਹੈ ਮੈਂ ਕਿੱਥੇ ਕਰੂੰਗਾ
ਉਹ ਹੋਰ ਕਰਾ ਲਈ ਗਏ ਜਾ।
ਉਹ ਤੋਂ ਲੈ ਲੈ ਸਰਪੰਚ ਤੋਂ ਪੈਸੇ
ਨਾ ਸਰਪੰਚ ਨੂੰ ਫੋਨ ਕਹਿ ਦੀ ਕਰ ਦੂੰਗਾ ਮੈਂ।
ਉਹ ਕੋਈ ਨਹੀਂ ਪੈਸਿਆਂ ਦਾ ਹੋ ਜੂ ਤੁਸੀਂ ਸੌਦਾ ਕਰੋ ਪਹਿਲਾਂ।
ਦੇਖੋ ਸੌਦਾ ਕਰਨ ਤੋਂ ਪਹਿਲਾਂ ਠੀਕ ਆ ਜੀ।
ਉਹ ਖੜ ਜਾ ਉਧਰ।